ਅੱਜ ਉਸ ਮਹਾਨ ਸ਼ਾਸਕ ਦਾ ਦਿਨ ਹੈ, ਸ਼ਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦਾ, ਜਿਹਦਾ ਇਤਿਹਾਸ ਦੇ ਵਿੱਚ ਜਦੋਂ ਚਰਚਾ ਹੁੰਦਾ ਹੈ, ਸਿੱਖ ਰਾਜ ਦੇ ਵਿੱਚ ਜੇ ਕੋਈ ਰਾਜ ਮੰਨਿਆ ਗਿਆ ਹੈ ਇਨਸਾਫ ਲਈ ਤੇ ਸਾਰਿਆਂ ਦੀ ਬਰਾਬਰੀ, ਕਿਸੇ ਨਾਲ ਕੋਈ ਨਾ ਬਰਾਬਰੀ ਨਹੀਂ, ਪੱਖਪਾਤ ਨਹੀਂ, ਤਾਂ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਮੰਨਿਆ ਗਿਆ। ਤੇ ਬਡਰੁੱਖਾਂ ਪਿੰਡ ਦੀ ਧਰਤੀ ਜਿੱਥੇ ਉਹਨਾਂ ਨੇ ਜਨਮ ਲਿਆ। ਦੋਸਤੋ, ਕਦੇ-ਕਦੇ ਮਾਵਾਂ ਕੁੱਖਾਂ ਚੋਂ ਯੋਧੇ ਪੈਦਾ ਕਰਦੀਆਂ, ਰੋਜ਼-ਰੋਜ਼ ਨਹੀਂ ਜੰਮੇ ਜਾਂਦੇ ਸੂਰਮੇ। ਸੋ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਲੇਖ ਵੀ ਆਉਂਦੇ ਰਹੇ ਸਨ। ਦਸਵੀਂ ਚ ਲੇਖ ਆਉਂਦਾ ਹੁੰਦਾ ਸੀ, ਪੜ੍ਹਦੇ ਸੀ, ਯਾਦ ਕਰਕੇ ਜਾਂਦੇ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਉਹ ਕਾਬਲ ਕੰਧਾਰ ਤੱਕ, ਉਹ ਤਿੱਬਤ ਤੱਕ ਉਹਨਾਂ ਦਾ ਰਾਜ ਸੀ। ਬੜਾ ਵੱਡਾ ਪੰਜਾਬ ਸੀ ਉਦੋਂ, ਸ਼ੇਰੇ ਪੰਜਾਬ ਤਾਈਓ ਕਿਹਾ ਗਿਆ ਉਹਨਾਂ ਨੂੰ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅੱਜ ਯਾਦ ਕਰਕੇ ਸੱਚੇ ਦਿਲੋਂ ਕਹਿਣਾ ਚਾਹੁੰਦਾ, ਉਹਨਾਂ ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ ਹੈਗੇ, ਪਰ ਕੋਸ਼ਿਸ਼ ਕਰ ਸਕਦੇ ਹਾਂ ਕਿ ਇਨਸਾਫ ਮਿਲੇ, ਸਾਰਿਆਂ ਦੀ ਤਰੱਕੀ ਹੋਵੇ, ਸਾਰੇ ਘਰਾਂ 'ਚ ਦੀਵੇ ਜਗਣ, ਸਾਰੇ ਘਰਾਂ ਦੇ ਚੁੱਲ੍ਹੇ ਬਲਣ, ਕੋਈ ਬੰਦਾ ਭੁੱਖਾ ਨਾ ਸੌਵੇਂ, ਕਿਸੇ ਨਾਲ ਕੋਈ ਗੱਲ ਬੇਇਨਸਾਫੀ ਨਾ ਹੋਵੇ। ਬਸ ਅੱਜ ਦੇ ਦਿਨ ਉਹਨਾਂ ਨੂੰ ਮੈਂ ਹੀ ਸ਼ਰਧਾਂਜਲੀ ਦਿੰਦਾ ਉਹਨਾਂ ਨੂੰ ਮੈਂ।